ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਅੱਜ ਦੇ ਵਿਸ਼ੇ ਵਿੱਚ ਆਪਾਂ ਜੋ ਗੱਲ ਕਰਨੀ ਹੈ ਕਿ ਘਰ ਦੇ ਮੈਂਬਰਾਂ ਦੀ ਇੱਕ ਥਾਂ ਗੁਰ ਧਾਰਨਾ ਕਿਉਂ ਹੋਣੀ ਚਾਹੀਦੀ ਹੈ। ਸੋ ਕਿ ਇੱਕ ਥਾਂ ਹੀ ਗੁਰੂ ਧਾਰਨ ਕਰਨਾ ਚਾਹੀਦਾ ਹੈ ਮਤਲਬ। ਸੋ ਆਪਾਂ ਇਹਦੇ ਬਾਰੇ ਜਾਣਕਾਰੀ ਥੋੜ੍ਹੀ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਚੰਗੀ ਤਰ੍ਹਾਂ ਨਾਲ ਸੁਣਨਾ, ਪੂਰੀ ਵੀਡੀਓ ਸੁਣੋ। ਪੂਰੀ ਵੀਡੀਓ 'ਚੋਂ ਬਹੁਤ ਗੱਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਹੀ ਮਿਲ ਜਾਣਗੇ ਜੀ। ਸੋ ਇਸ ਕਰਕੇ 10-12 ਮਿੰਟ ਕੁਛ ਜ਼ਿਆਦਾ ਨਹੀਂ ਹੁੰਦੇ। ਫਾਲਤੂ ਦੇ ਵਿੱਚ ਵੀ ਇੰਨੇ ਇੰਨੇ ਘੰਟੇ ਲੰਘਾ ਦਿੰਦੇ ਹੋ, ਫੋਨ ਚਲਾਉਂਦੇ ਰਹਿੰਦੇ ਹੋ, ਪਰ ਜਿੱਥੇ ਕੰਮ ਦੀ ਗੱਲ ਹੈ ਉਹ ਗੌਰ ਦੇ ਨਾਲ ਜ਼ਰੂਰ ਸੁਣਿਆ ਕਰੋ। ਗੱਲ ਨੂੰ ਸੁਣ ਕੇ ਸਮਝਣਾ ਹੈ, ਅਮਲ ਕਰਨਾ ਆ, ਸੋਝੀ ਦੇ ਨਾਲ ਚੱਲਣਾ ਆ, ਤਾਂ ਇਹ ਗੱਲਾਂ ਦਾ ਅਸਰ ਹੁੰਦਾ ਹੈ ਜੀ ਜ਼ਿੰਦਗੀ ਦੇ ਵਿੱਚ। ਸੋ ਇਸ ਕਰਕੇ ਗੱਲ ਸੁਣੋ, ਫਿਰ ਸਮਝੋ, ਫਿਰ ਅਮਲ ਕਰੋ। ਸੋ ਇਹਨਾਂ ਗੱਲਾਂ 'ਤੇ ਜਿਹੜਾ ਤੁਲ ਜਾਂਦਾ ਹੈ ਜੀ, ਉਹਨੂੰ ਆਪਣੇ ਆਪ ਹੀ ਇਹਦਾ ਫਲ, ਯਾਨੀ ਕਿ ਜੋ ਗੱਲਾਂ ਦਾ ਅਰਥ ਹੈ, ਸਮਝ ਵਿੱਚ ਆਉਣ ਲੱਗ ਪੈਂਦਾ ਹੈ ਅਤੇ ਮਿਹਨਤ ਦਾ ਫਲ ਮਿਲਦਾ ਹੀ ਮਿਲਦਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਕੁਝ ਕਮੈਂਟਾਂ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਜੀ। ਸੋ ਹੁਣ ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਮੈਨੂੰ ਸੁਪਨੇ ਵਿੱਚ ਨਾਗ ਬਹੁਤ ਵੱਡੇ ਵੱਡੇ ਨਜ਼ਰ ਆਉਂਦੇ ਨੇ ਕਾਲੇ ਰੰਗ ਦੇ। ਸੋ ਦੇਖੋ ਜੀ, ਕਹਿੰਦੇ ਕਿ ਇੱਥੇ ਸਾਨੂੰ ਕੁਛ ਦੱਸਿਆ ਜਾਵੇ। ਸੋ ਦੇਖੋ ਜੀ, ਜੇਕਰ ਸੁਪਨੇ ਦੇ ਵਿੱਚ ਨਾਗ ਨਜ਼ਰ ਆਉਂਦੇ ਹੈ ਤੇ ਕੱਚੀ ਲੱਸੀ ਦਾ ਛਿੱਟਾ ਐਤਵਾਰ ਦੇ ਦਿਨ ਜ਼ਰੂਰ ਦਿਆ ਕਰੋ ਅਤੇ ਜੇਕਰ ਸ਼ਿਕੰਡੀ ਹੈ ਨੇੜੇ ਤੇੜੇ ਜਿੱਥੇ ਗੁੱਗਾ ਪੂਜਦੇ ਹੋ, ਉੱਥੇ ਦੁੱਧ ਜ਼ਰੂਰ ਪਾ ਕੇ ਆਇਆ ਕਰੋ, ਥੋੜ੍ਹੀ ਜਿਹੀ ਵਿੱਚ ਖੰਡ ਜ਼ਰੂਰ ਪਾ ਲੈਣੀ ਹੈ। ਸੋ ਬਾਕੀ ਜੇਕਰ ਘਰ ਵਿੱਚ ਛਿੱਟਾ ਦੇਵੋਗੇ ਤਾਂ ਔਰ ਵੀ ਜ਼ਿਆਦਾ ਵਧੀਆ ਗੱਲ ਆ ਅਤੇ ਇਹਦੇ ਨਾਲ ਇਹ ਪ੍ਰੋਬਲਮ ਸੋਲਵ ਹੋ ਜਾਂਦੀ ਹੈ ਜੀ। ਸੋ ਨਾਲ ਹੀ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ। ਸੋ ਇੱਥੇ ਨਾਲ ਹੀ ਦੂਸਰਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਜਿਵੇਂ ਕਿ ਕੁਛ ਨੈਗੇਟਿਵ ਫੀਲ ਹੁੰਦਾ ਹੈ, ਯਾਨੀ ਕਿ ਬੈਡ ਐਨਰਜੀ ਫੀਲ ਹੁੰਦੀ ਆ, ਸੋ ਇਹਦੇ ਲਈ ਜੀ ਤੁਹਾਨੂੰ ਇੱਕ ਹੀ ਕਰਮ ਕਰਨ ਦੀ ਜ਼ਰੂਰਤ ਆ। ਸੋ ਮਨ ਨੂੰ ਟਿਕਾਉਣਾ ਸਿੱਖੋ, ਪਰਮਾਤਮਾ ਲਈ ਵੱਧ ਤੋਂ ਵੱਧ ਸਮਾਂ ਕੱਢੋ। ਮਨ ਨਹੀਂ ਟਿਕਦਾ ਜਦੋਂ ਇਹੋ ਜਿਹੇ ਹਾਲਾਤ ਹੁੰਦੇ ਨੇ, ਪਰ ਧੱਕੇ ਦੇ ਨਾਲ, ਜ਼ੋਰ ਦੇ ਨਾਲ ਮਨ ਨੂੰ ਮਨਾਉਣਾ ਪਵੇਗਾ। ਇੱਕ ਹਫ਼ਤਾ ਲਗਾਤਾਰ ਕਰਮ ਕਰ ਲਓ, ਇਹਦਾ ਲਾਭ ਤੁਹਾਨੂੰ ਆਪਣੇ ਆਪ ਮਿਲਣਾ ਸ਼ੁਰੂ ਹੋ ਜਾਵੇਗਾ ਜੀ। ਜਦੋਂ ਆਤਮਾ ਕਮਜ਼ੋਰ ਹੁੰਦੀ ਹੈ, ਅਸੀਂ ਰੱਬ ਦਾ ਨਾਮ ਨਹੀਂ ਸਿਮਰਦੇ, ਕੁਝ ਨਾ ਕੁਝ ਗਲਤੀਆਂ ਜ਼ਿਆਦਾ ਕਰ ਲੈਂਦੇ ਹਾਂ।
ਅਤੇ ਉਦੋਂ ਫਿਰ ਇਹ ਜੋ ਬੈਡ ਐਨਰਜੀ ਆ ਜ਼ਿਆਦਾ ਹਮਲਾ ਆਤਮਾ 'ਤੇ ਕਰਦੀ ਹੈ ਜੀ। ਸੋ ਇਹਦੇ ਹਮਲੇ ਤੋਂ ਬਚਣ ਲਈ ਬਸ ਇੱਕ ਹੀ ਕਰਮ ਆ ਕਿ ਵੱਧ ਤੋਂ ਵੱਧ ਸਮਾਂ ਜ਼ਰੂਰ ਕੱਢਿਆ ਜਾਵੇ, ਚੰਗਾ ਕਰਮ ਕੀਤਾ ਜਾਵੇ ਅਤੇ ਚੰਗੀ ਸੰਗਤ ਕੀਤੀ ਜਾਵੇ। ਜਦੋਂ ਮਨ ਨਾ ਟਿਕੇ, ਇਹੋ ਜਿਹੇ ਹਾਲਾਤ ਬਣਨ, ਤਾਂ ਉਹਨਾਂ ਦੇ ਵਿੱਚ ਬੈਠਣਾ ਉੱਠਣਾ ਸ਼ੁਰੂ ਕਰੋ ਜਿਹੜੇ ਚੰਗੇ ਨੇ, ਚੰਗੀ ਸਲਾਹ ਦਿੰਦੇ ਨੇ, ਜੈਲਸੀ ਨਹੀਂ ਕਰਦੇ ਅਤੇ ਰੱਬ ਨਾਲ ਜੁੜੇ ਹੋਏ ਨੇ, ਅਤੇ ਉਹਨਾਂ ਤੋਂ ਕੁਝ ਨਾ ਕੁਝ ਰਸਤਾ ਤਾਂ ਜ਼ਰੂਰ ਮਿਲ ਜਾਂਦਾ ਹੈ ਜੀ। ਸੋ ਨਾਲ ਹੀ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਾਡੇ ਗੁਆਂਢੀ ਕਹਿੰਦੇ ਕਿ ਬਹੁਤ ਦਿਨਾਂ ਤੋਂ ਅਸੀਂ ਨੋਟ ਕਰ ਰਹੇ ਹਾਂ, ਸ਼ਨੀਵਾਰ ਦੇ ਦਿਨ ਦਹੀਂ ਜਾਂ ਖੱਟਾ ਲੈਣ ਆ ਜਾਂਦੇ ਨੇ, ਕਦੇ ਸਵੇਰ ਦੇ ਟਾਈਮ, ਕਦੇ ਦਿਨ ਢਲਣ ਤੋਂ ਬਾਅਦ, ਇਹਦਾ ਕੀ ਮਤਲਬ ਹੈ? ਸੋ ਦੇਖੋ ਜੀ, ਇਹ ਗੱਲਾਂ ਦਾ ਕੋਈ ਵੀ ਮਤਲਬ ਨਹੀਂ ਬਣਦਾ। ਸੋ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਆ, ਵਹਿਮ ਹੈ ਕਿਸੇ 'ਤੇ, ਤਾਂ ਤੁਸੀਂ ਸਾਫ਼ ਜਵਾਬ ਦੇ ਦਿਓ, ਪਹਿਲੀ ਤਾਂ ਗੱਲ ਹੈ। ਬਾਕੀ ਇੱਥੇ ਇੱਕ ਗੱਲ ਕਵਾਂਗੇ ਕਿ ਐਸੀਆਂ ਗੱਲਾਂ ਨੂੰ ਲੈ ਕੇ ਕਦੇ ਵੀ ਮਨ ਵਿੱਚ ਵਹਿਮ ਨਹੀਂ ਪਾਲਣਾ ਚਾਹੀਦਾ। ਸੋ ਬਹੁਤੀ ਟੈਨਸ਼ਨ ਨਹੀਂ ਮਨ ਵਿੱਚ ਇੱਦਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਲੈ ਕੇ ਲਿਆਉਣੀ ਚਾਹੀਦੀ, ਕਿਉਂਕਿ ਵਹਿਮ ਦਾ ਕੋਈ ਇਲਾਜ ਨਹੀਂ। ਜਿੰਨਾ ਵਹਿਮ ਕਰੋਗੇ ਉਨਾ ਹੀ ਦੁੱਖ ਵੱਧਦਾ ਹੈ। ਜਿੰਨਾ ਤੁਸੀਂ ਆਪਣੇ ਮਾਲਕ 'ਤੇ ਭਰੋਸਾ ਕਰੋਗੇ, ਚਾਹੇ ਕੋਈ ਲੱਖ ਮਾੜਾ ਕਰ ਜਾਵੇ, ਕੋਈ ਤੁਹਾਡੇ 'ਤੇ ਕੁਛ ਕਰ ਕਰਾ ਰਿਹਾ ਹੈ, ਜੇਕਰ ਉੱਥੇ ਤੁਹਾਡਾ ਵਿਸ਼ਵਾਸ ਤੁਹਾਡੇ ਮਾਲਕ 'ਤੇ ਪੱਕਾ ਹੈ, ਯਕੀਨ ਪੱਕਾ ਹੈ ਕਿ ਸਾਡਾ ਗੁਰੂ, ਸਾਡਾ ਮਾਲਕ ਹੀ ਸਭ ਕੁਛ ਹੈ ਸਾਡੇ ਲਈ, ਉਹਦੇ ਕੀਤੇ 'ਤੇ ਸਾਡਾ ਕੁਛ ਨੁਕਸਾਨ ਹੋ ਸਕਦਾ, ਜਾਣੀ ਜੇ ਉਹ ਮਾਲਕ ਚਾਹਵੇਗਾ ਸਾਡਾ ਬੁਰਾ ਕਰਨਾ ਤਦ ਹੋ ਸਕਦਾ, ਜੇਕਰ ਇਹ ਦੁਨੀਆ ਚਾਹਵੇਗੀ, ਲੋਕ ਚਾਹੁਣਗੇ ਕਿ ਸਾਡੇ ਨਾਲ ਕੁਛ ਮਾੜਾ ਹੋਵੇ, ਤੇ ਇੱਦਾਂ ਹੋ ਨਹੀਂ ਸਕਦੀ, ਕਿਉਂਕਿ ਸਿਰ ਅਸੀਂ ਇੱਕ ਖਸਮ ਨੂੰ ਦੇ ਚੁੱਕੇ ਹਾਂ। ਜਦੋਂ ਤੁਹਾਡੀ ਸੋਚ ਹੀ ਇਹੋ ਜਿਹੀ ਹੋਵੇਗੀ, ਚਾਹੇ ਵੱਡੇ ਤੋਂ ਵੱਡੇ ਕਾਲੇ ਇਲਮ ਕਰਾਏ ਜਾਣ ਤੁਹਾਡੇ 'ਤੇ, ਉਹ ਕਦੇ ਵੀ ਅਸਰ ਨਹੀਂ ਦਿਖਾਉਣਗੇ। ਸੋ ਸੋਚ ਨੂੰ ਟਿਕਾ ਲਓ ਤੇ ਸਭ ਕੁਝ ਸਹੀ ਹੋ ਜਾਂਦਾ ਹੈ ਜੀ। ਮਨ ਦੇ ਸਿਰ 'ਤੇ ਹੈ, ਮਨ ਟਿਕ ਗਿਆ ਤੇ ਸਭ ਕੁਝ ਸਹੀ ਹੈ, ਮਨ ਨਾ ਟਿਕਿਆ ਤੇ ਸਾਰੀ ਕਹਾਣੀ ਹੀ ਉਲਝੀ ਰਹਿੰਦੀ ਹੈ ਜੀ। ਸੋ ਛੋਟ ਮੋਟੀਆਂ ਟੈਨਸ਼ਨਾਂ ਨੂੰ ਲੈ ਕੇ ਕਦੇ ਵੀ ਹਿੰਮਤ ਹਾਰ ਕੇ ਨਾ ਬੈਠੋ ਅਤੇ ਮਨ ਵਿੱਚ ਮਾੜਾ ਖਿਆਲ ਤਾਂ ਕਦੇ ਲਿਆਓ ਨਾ, ਚੰਗਾ ਚੰਗਾ ਸੋਚਦੇ ਜਾਓ ਅਤੇ ਚੰਗਾ ਹੀ ਹੁੰਦਾ ਹੈ। ਜੇਕਰ ਤੁਸੀਂ ਮਾੜਾ ਹੀ ਸੋਚਣ ਲੱਗ ਪਏ ਤਾਂ ਫਿਰ ਜ਼ਿੰਦਗੀ ਵਿੱਚ ਮਾੜਾ ਮਾੜਾ ਹੀ ਹੁੰਦਾ ਹੈ ਜੀ। ਸੋ ਗੱਲ ਬਸ ਇਹ ਸਮਝਦੀ ਹੈ, ਜਿਹੜਾ ਸਮਝ ਲੈਂਦਾ ਹੈ ਜੀ ਅਤੇ ਉਹਦੇ ਕਈ ਰੌਲੇ ਖਤਮ ਹੋ ਜਾਂਦੇ ਨੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਮੇਨ ਵਿਸ਼ਾ ਬਹੁਤ ਹੀ ਖਾਸ ਹੈ ਜੀ। ਸੋ ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਸਟ ਤੇ ਸ਼ੇਅਰ ਜ਼ਰੂਰ ਕਰ ਦੇਣਾ, ਕਿਸੇ ਹੋਰ ਰੂਹ ਦਾ ਭਲਾ ਹੋ ਜਾਵੇ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਘਰ ਦੇ ਮੈਂਬਰਾਂ ਨੂੰ ਕਿ ਇੱਕ ਥਾਂ ਹੀ ਗੁਰੂ ਬਣਾਉਣਾ ਚਾਹੀਦਾ, ਇੱਕ ਥਾਂ ਹੀ ਗੁਰ ਧਾਰਨਾ ਕਰਨੀ ਚਾਹੀਦੀ ਹੈ। ਸੋ ਦੇਖੋ, ਘਰ ਦੇ ਵਿੱਚ ਹੁਣ ਕਿੰਨੇ ਵੀ ਜੀਅ ਨੇ, ਕਿੰਨੇ ਤੁਹਾਡੇ ਬੱਚੇ ਨੇ, ਉਹ ਜੇਕਰ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਹੀ ਜਾਣਗੇ। ਮੰਨ ਲਓ ਉਹ ਜਾਣ ਲੱਗ ਪਏ, ਅਤੇ ਜਦੋਂ ਉਹਨਾਂ ਦਾ ਵਿਆਹ ਹੋਣਾ ਹੈ, ਉਸ ਤੋਂ ਬਾਅਦ ਕਿਉਂਕਿ ਇੱਕ ਲੜਕੀ ਦਾ ਅਸਲੀ ਸੰਬੰਧ ਉੱਥੇ ਬਣਦਾ ਹੈ ਜਿੱਥੇ ਉਹਨੇ ਵਿਆਹੀ ਜਾਣਾ ਆ, ਅਸਲ ਘਰ ਉਹਦਾ ਉਹ ਹੁੰਦਾ ਹੈ। ਜਿੱਥੇ ਸਹੁਰੇ ਜਾਣਗੇ ਉੱਥੇ ਹੀ ਇੱਕ ਲੜਕੀ ਨੂੰ ਜਾਣਾ ਪੈਂਦਾ ਆ, ਅਸਲੀ ਸੇਵਾ ਉਹਦੀ ਉਹੀ ਹੁੰਦੀ ਹੈ ਜੀ। ਇਹ ਨਹੀਂ ਹੈ ਕਿ ਜਿੱਥੇ ਮਾਪੇ ਜਾ ਰਹੇ ਆ ਉਹ ਚੀਜ਼ ਨੂੰ ਫੜਨਾ ਪਵੇਗਾ, ਕਿਉਂਕਿ ਵਿਆਹ ਤੋਂ ਬਾਅਦ ਇੱਕ ਲੜਕੀ ਦੀ ਲਾਈਫ ਜਿਹੜੀ ਆ ਉਹ ਮਾਪਿਆਂ ਨਾਲੋਂ ਬਹੁਤ ਅਲੱਗ ਹੋ ਜਾਂਦੀ ਆ। ਅਸਲ ਘਰ ਉਹਦਾ ਇੱਕ ਉਹ ਹੀ ਹੁੰਦਾ ਹੈ, ਕਿਉਂਕਿ ਉਹ ਬਜ਼ੁਰਗਾਂ ਨੂੰ ਫੜਨਾ ਪੈਂਦਾ, ਮੰਨਣਾ ਪੈਂਦਾ ਆ। ਕਿਉਂਕਿ ਜਿਸ ਘਰ ਵਿੱਚ ਲੜਕੀ ਪੈਦਾ ਹੋਈ ਹੁੰਦੀ ਹੈ, ਜਿਵੇਂ ਹੁਣ ਆਪਾਂ ਲਾ ਲਓ ਕਿ ਆਪਣੀ ਬੱਚੀ ਆ, ਆਪਾਂ ਉਹਨਾਂ ਦੇ ਮਾਪੇ ਆ, ਅਤੇ ਬੱਚੀ ਕਦੇ ਵੀ ਮਾਪਿਆਂ ਦੇ ਪੈਰੀਂ ਹੱਥ ਨਹੀਂ ਲਾਉਂਦੀ, ਅਤੇ ਮਾਪਿਆਂ ਵੱਲ ਜੋ ਸੇਵਾ ਚੱਲ ਰਹੀ ਆ ਉੱਥੇ ਲੜਕੀਆਂ ਜ਼ਿਆਦਾ ਤੱਕ ਤਾਂ ਮੱਥਾ ਟੇਕਦੀਆਂ ਨਹੀਂ। ਕਈਆਂ ਦੇ ਗੋਤ ਵਿੱਚ ਹੈ, ਜਠੇਰੀ ਜਾਂਦੇ ਨੇ, ਲੜਕੀਆਂ ਮੱਥਾ ਨਹੀਂ ਟੇਕਦੀਆਂ ਕਿਉਂਕਿ ਲੜਕੀਆਂ ਨੂੰ ਇਜਾਜ਼ਤ ਨਹੀਂ ਹੈ। ਅਤੇ ਜਿੱਥੇ ਉਹ ਵਿਆਹੀਆਂ ਜਾਣਗੀਆਂ, ਜਿੱਥੇ ਸਹੁਰਾ ਪਰਿਵਾਰ ਜਾਵੇਗਾ, ਕਿਉਂਕਿ ਸਹੁਰਿਆਂ ਨੂੰ ਅਕਸਰ ਮੱਥਾ ਟੇਕਣਾ ਪੈਂਦਾ, ਪੈਰੀਂ ਹੱਥ ਲਾਉਣਾ ਪੈਂਦਾ ਇੱਕ ਨੂੰਹ ਨੂੰ। ਸੋ ਅਸਲ ਘਰ ਉਹਦਾ ਉਹ ਹੈ, ਉੱਥੇ ਹੀ ਉਹ ਗੁਰ ਧਾਰਨਾ ਕਰ ਸਕਦੀ ਹੈ ਜਿੱਥੇ ਉਹਦੇ ਘਰ ਵਾਲਾ ਜਾਂਦਾ ਹੈ। ਸੋ ਇੱਕ ਲੜਕੀ ਲਈ ਇਹੀ ਸਲਾਹ ਆ ਸਾਡੀ। ਵੈਸੇ ਤਾਂ ਹੁਣ ਬਹੁਤ ਸਾਰੇ ਡੇਰਿਆਂ ਦੇ ਵਿੱਚ ਇਹ ਐਲਾਨ ਹੋ ਗਿਆ ਆ ਕਿ ਅਨਮੈਰਿਡ ਲੜਕੀ ਨੂੰ ਕਦੇ ਵੀ ਨਾਮ ਸ਼ਬਦ ਨਹੀਂ ਦਿੰਦੇ। ਸੋ ਪਹਿਲਾਂ ਦੇ ਦਿੰਦੇ ਸੀ, ਕਿਉਂਕਿ ਇੱਕ ਲਾਈਫ ਜਦੋਂ ਵਿਆਹ ਤੋਂ ਬਾਅਦ ਚੇਂਜ ਹੁੰਦੀ ਹੈ ਜੀ, ਜਿੱਥੇ ਸਹੁਰੇ ਜਾਂਦੇ ਨੇ ਉੱਥੇ ਹੀ ਇੱਕ ਲੜਕੀ ਨੂੰ ਜਾਣਾ ਪੈਂਦਾ ਆ। ਸੋ ਇੱਕ ਥਾਂ ਹੀ ਜਾਣਗੇ ਤਾਂ ਚੰਗੀ ਗੱਲ ਆ, ਸਲਾਹ ਰਹਿੰਦੀ ਹੈ ਦੋ ਧਿਰਾਂ ਦੇ ਵਿੱਚ। ਅਤੇ ਦੂਸਰੀ ਗੱਲ ਕਰੀਏ ਕਿ ਹੁਣ ਮੰਨ ਲਓ ਇੱਕ ਲੜਕਾ ਹੈ, ਉਹ ਤੁਹਾਡੇ ਮਗਰ ਲੱਗ ਕੇ ਜਿੱਥੇ ਤੁਸੀਂ ਗੁਰ ਧਾਰਨਾ ਕੀਤੀ ਹੋਈ ਆ ਉੱਥੇ ਗੁਰ ਧਾਰਨਾ ਕਰ ਲਵੇ, ਅਤੇ ਇਹ ਜ਼ਰੂਰੀ ਨਹੀਂ ਹੈ, ਕਿਉਂਕਿ ਮਾਪਿਆਂ ਨੇ ਗੁਰ ਧਾਰਨਾ ਕਰ ਲਈ ਆ, ਠੀਕ ਆ, ਹਸਬੈਂਡ ਵਾਈਫ ਨੇ ਦੋਨਾਂ ਨੇ ਇੱਕ ਥਾਂ ਗੁਰ ਧਾਰਨਾ ਕੀਤੀ, ਇਹ ਚੰਗੀ ਗੱਲ ਹੈ, ਇੱਕ ਥਾਂ ਕਰਨੀ ਚਾਹੀਦੀ ਆ। ਸੋ ਬਾਕੀ ਜੇ ਗੱਲ ਕਰੀਏ ਕਿ ਬੱਚੇ ਵੀ ਸਾਡੇ ਮਗਰ ਲੱਗ ਕੇ ਉੱਥੇ ਹੀ ਗੁਰ ਧਾਰਨਾ ਕਰਨ, ਤਾਂ ਇਸ ਤਰ੍ਹਾਂ ਗੱਲ ਨਹੀਂ ਬਣਦੀ, ਕਿਉਂਕਿ ਇਹ ਜਿਹੜੀ ਰੂਹ ਜਿੱਥੋਂ ਟੁੱਟੀ ਹੋਈ ਆ, ਸਾਨੂੰ ਨਹੀਂ ਪਤਾ ਅਸੀਂ ਪਿਛਲੇ ਜਨਮ ਦੇ ਵਿੱਚ ਕਿਹਨੂੰ ਧਿਆਇਆ ਹੈ, ਕਿਹਦੀ ਸੇਵਾ ਕੀਤੀ, ਕਿਸ ਢੰਗ ਨਾਲ ਕੀਤੀ ਆ। ਸੋ ਜਿੱਥੋਂ ਇਹ ਟਾਹਣੀ ਟੁੱਟੀ ਆ ਉੱਥੇ ਵਾਪਸ ਜਾ ਕੇ ਜੁੜਨੀ ਹੀ ਜੁੜਨੀ। ਜਿਹਦਾ ਜਿੱਥੇ ਸੰਬੰਧ ਅਸਲੀ ਹੈ ਉੱਥੇ ਹੀ ਗੁਰ ਧਾਰਨਾ ਉਸ ਰੂਹ ਦੀ ਹੋਵੇਗੀ, ਕੋਈ ਧੱਕੇ ਨਾਲ ਗੁਰ ਧਾਰਨਾ ਨਹੀਂ ਕਰਾ ਸਕਦਾ। ਸੋ ਜਿਹਦਾ ਜਿੱਥੇ ਮਨ ਟਿਕੇਗਾ ਉੱਥੇ ਹੀ ਗੁਰ ਧਾਰਨਾ ਹੋਵੇਗੀ। ਜ਼ਰੂਰੀ ਨਹੀਂ ਹੈ ਜਿੱਥੇ ਮਾਤਾ ਪਿਤਾ ਗੁਰ ਧਾਰਨਾ ਕਰ ਰਹੇ ਆ ਉੱਥੇ ਹੀ ਬੱਚੇ ਕਰਨ। ਹਾਂ, ਜੇਕਰ ਉੱਥੇ ਹੀ ਉਹਨਾਂ ਦਾ ਕੋਈ ਸੰਬੰਧ ਬਣਿਆ ਹੋਇਆ ਆ ਤਾਂ ਫਿਰ ਬੱਚੇ ਵੀ ਉੱਥੇ ਹੀ ਜਾਣਗੇ। ਸੋ ਇਸ ਕਰਕੇ ਜ਼ਰੂਰੀ ਨਹੀਂ ਹੁੰਦਾ ਕਿ ਘਰ ਦੇ ਸਾਰੇ ਮੈਂਬਰ ਇੱਕ ਥਾਂ ਗੁਰ ਧਾਰਨਾ ਕਰਨ, ਪਰ ਜੋ ਜੱਦੀ ਦਰਬਾਰ ਪੀਰਾਂ ਫਕੀਰਾਂ ਦੇ ਘਰ ਵਿੱਚ ਬਣੇ ਹੈ ਉਹਨਾਂ ਨੂੰ ਮੰਨਣਾ ਹੀ ਪੈਂਦਾ, ਉੱਥੇ ਫਿਰ ਸਾਰੇ ਮੈਂਬਰਾਂ ਨੂੰ ਹੀ ਸੇਵਾ ਕਰਨੀ ਪੈਂਦੀ ਹੈ ਜੀ, ਇੰਨਾ ਕੁ ਫਰਕ ਹੈ।